ਲੋ ਵੀ ਮਿੱਤਰੋ, ਦਾਤੇਵਾਸ ਨੈਸ਼ਨਲ ਹਾਈਵੇ ਰੋਡ ਆ ਜਿਹੜਾ ਬੰਦ ਕਰਤਾ ਨਾ ਜਮਾਂ ਬਿਲਕੁਲ। ਤੁਸੀਂ ਦੇਖ ਲਓ, ਪਿੱਛੇ ਤੱਕ ਜਮਾਂ ਜਾਮ ਆ ਕਿੱਡਾ ਬੜਾ। ਤੇ ਜਿਹੜੇ ਪਿੱਛੇ ਕਾਫੀ ਫਸਲ ਜਿਹੜੀ ਤਬਾਹ ਹੋ ਗਈ ਹੈ ਨਾ, ਪਾਣੀ ਹੜ੍ਹਾਂ ਦੇ ਪਾਣੀ ਕਰਕੇ, ਮੀਂਹ ਦੇ ਪਾਣੀ ਕਾਰਨ। ਹਾਂਜੀ ਹਾਂਜੀ।
ਬਸ ਇਹੀ ਹੈ ਪਿੰਡ ਦਾ।
ਅੱਛਾ।
ਇਹ ਕਹਿੰਦੇ ਮੋਟਰਾਂ ਨਾਲ ਨਿਕਲੂ, ਮੋਟਰਾਂ ਨਾਲ ਨਹੀਂ।
ਨਾ ਨਾ, ਇਹਦਾ ਵੀ ਮੇਨ ਕਾਰਨ ਜਿਹੜਾ ਆਪਣਾ ਨੈਸ਼ਨਲ ਹਾਈਵੇ ਦੀਆਂ ਪੁਲੀਆਂ ਸੀ ਜਿਹੜੀਆਂ, ਇਹ ਚੋਕ ਹੋ ਗਈਆਂ, ਬੰਦ ਹੋ ਗਈਆਂ ਨਾ। ਇਹਦੇ ਕਰਕੇ ਜਿਹੜਾ ਪਿੱਛੇ ਪਾਣੀ ਰੁਕ ਗਿਆ, ਉਹ ਲੋਕ ਜਿਹੜੇ ਪਿਛਲੇ ਆ, ਉਹਨਾਂ ਨੇ ਆ ਕੇ ਜਿਹੜਾ ਰੋਡ ਜਾਮ ਕੀਤਾ ਹੋਇਆ ਹੈਗਾ ਤੇ ਕਾਫੀ ਨੁਕਸਾਨ ਅੱਗੇ ਵੀ ਹੈ। ਜੇ ਇਹ ਪਾਣੀ ਗਾਹਾਂ ਆਉਂਦਾ ਹੈਗਾ ਤਾਂ ਇਹ ਬਾਅਦ ਚ ਪਿੰਡ ਦੇ ਵਿੱਚ ਹੈ
ਮੂਰੇ ਨਾ ਕਹੀਂ ਕਦੇ ਵੀ ਮੂਰੇ ਪਟਾਈ ਦੀ ਲੋੜ।
ਨਾ, ਉਹ ਵੀ ਦੱਸੋ।
ਪੁਲੀਆਂ ਚੱਕੀ ਖੜੀ ਆ ਸਾਰ।
ਹਾਂ, ਆਪਾਂ ਉਹ ਵੀ ਕਹਿੰਦੇ ਹੈਗੇ।
ਗਾਹਾਂ ਗਾਹਾਂ ਪਾਣੀ ਰੋਕ।
ਆਹੋ, ਇਹ ਉਹੀ ਦੱਸ ਰਿਹਾ ਨਾ ਵੀ ਜੇ ਪਿੱਛੋਂ ਪਾਣੀ ਆਉਂਦਾ ਤਾਂ ਇੱਧਰ ਪਿੰਡ ਨੂੰ ਨੁਕਸਾਨ ਵੀ ਹੁੰਦਾ, ਠੀਕ ਹੈ। ਤੇ ਜਿਹੜੀ ਆ ਪਟੜੀ ਆ ਬਿਲਕੁਲ ਜ਼ਮੀਨ ਨਾਜ਼ੁਕ ਹੈਗੀ ਦੋਸਤੋ ਨਾ, ਤੇ ਇੱਧਰ ਵੀ ਸਾਰਾ ਪਾਸੇ ਪਾਣੀ ਆ ਰਿਹਾ ਹੈਗਾ। ਤੇ ਇਹਨਾਂ ਪਿਛਲੇ ਲੋਕ ਜਿਹੜੇ ਘਰ ਨੇ, ਉਹਨਾਂ ਦਾ ਕਹਿਣਾ ਵੀ ਇੱਥੋਂ ਜਿਹੜੇ ਪੁਲੀਆਂ ਦੀ ਸੜਕ ਪੱਟੀ ਜਾਵੇ ਨਾ, ਤਾਂ ਇਹਦੇ ਨਾਲ ਵੀ ਨੁਕਸਾਨ ਜਿਹੜਾ ਕਾਫੀ ਗਾਹਾਂ ਤੱਕ ਹੋਊਗਾ, ਅਗਲੇ ਪਿੰਡ ਵੀ ਡੋਬ ਵਿੱਚ ਆਉਣਗੇ। ਤੇ ਪਿੰਡ ਜਿਹੜਾ ਆਪਣਾ ਨਾਲ ਹੀ ਪਿੰਡ ਹੈਗਾ ਦਾਤੇਵਾਸ, ਜੋ ਕਿ ਬਹੁਤ ਜ਼ਿਆਦਾ ਡੂੰਘਾ ਹੈ ਨਾ ਬਈ, ਤੇ ਉਹਦੇ ਵਿੱਚ ਵੀ ਸਾਰੇ ਘਰਾਂ ਦੇ ਵਿੱਚ ਪਾਣੀ ਜਾ ਸਕਦਾ ਨਾ। ਉਹ ਸਾਹਮਣੇ ਜਮਾਂ ਬਿਲਕੁਲ ਪਿੰਡ ਆ ਰਿਹਾ ਨਾ। ਤੇ ਜਿਹੜਾ ਆਹ ਪਟੜੀ ਹੈ ਬਿਲਕੁਲ ਨਾਜ਼ੁਕ ਹੋ ਚੁੱਕੀ ਹੈ ਬਈ, ਜੇ ਇੱਕੋ ਲਖਤ ਪਾਣੀ ਇੱਧਰੋਂ ਛੁੱਟਦਾ ਵੀ ਆ ਜਾਂ ਸੜਕ ਪੱਟਦੀ ਆ ਤਾਂ ਵੀ ਸਾਰੇ ਡੁੱਬਣ ਦੇ ਇੱਕ ਉਹ 'ਚ ਆ ਸਕਦੇ ਨਾ। ਤੇ ਰੋਡ ਜਿਹੜਾ ਹਾਈਵੇ ਜਾਮ ਕੀਤਾ ਗਿਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਧੱਕਾ ਕਰਿਆ ਕਿ ਸਹੀ ਹੈ ਜਾਂ ਗਲਤ ਆ। ਤੇ ਜਿਹੜੇ ਆਮ ਪਬਲਿਕ ਆ ਰਹੀ ਹੈ ਵੀ ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ, ਉਹ ਆਪੋ ਆਪਣੇ ਘਰ ਜਾ ਸਕਦੇ ਨਾ। ਕਿਸੇ ਨੇ ਕਿਤੇ ਪ੍ਰੋਗਰਾਮ ਤੇ ਜਾਣਾ ਹੁੰਦਾ, ਕਿਤੇ ਨੇ ਕਿਸੇ ਜਾਣਾ ਹੁੰਦਾ, ਤਾਂ ਕਈ ਵਾਰ ਕੋਈ ਮਰੀਜ਼ ਵੀ ਹੁੰਦਾ, ਤਾਂ ਇਹ ਇਹਨਾਂ ਵਾਸਤੇ ਬਹੁਤ ਗਲਤ ਹੈ ਨਾ। ਐਡੀ ਕੋਈ ਆਫਤ ਵੀ ਹੈ ਨਹੀਂ, ਚਲੋ ਫਸਲਾਂ ਡੁੱਬ ਗਈਆਂ, ਬਹੁਤ ਘਰਾਂ ਖੇਤਾਂ 'ਚ ਡੁੱਬ ਗਈਆਂ ਨਾ। ਤੇ ਪ੍ਰਸ਼ਾਸਨ ਨੇ ਇਹਨਾਂ ਨੂੰ ਵੀ JCB, Poclain ਵੀ, ਐਕਸਾਵੀਟਰ ਉੱਧਰ ਦੇ ਰੱਖਿਆ ਹੈ। ਜੇ ਪਾਣੀ ਮੂਹਰੇ ਨਿਕਲੂਗਾ ਤਾਂ ਹੀ ਪਿੱਛੋਂ ਹੱਲ ਹੋਊਗਾ। ਇਹ ਸਮਝਦੇ ਨਹੀਂ ਪਰਲੇ ਖੇਤਾਂ ਵਾਲੇ। ਆਹ ਚੱਕਰ ਹੈ ਵੀ ਸਾਰਾ ਇਹ। ਤੇ ਕਾਫੀ ਰੋਡ ਆ ਜਿਹੜਾ ਬਲੌਕ ਕਰਿਆ ਪਿਆ ਨਾ।
ਕਰਨਗੇ ਬਈ ਸਾਡਾ ਡੁੱਬੂਗਾ ਤਾਂ ਨਿਕਲੋ।
ਬਸ ਹੋ ਗਿਆ ਤਾਂ।
ਡੀਸੀ ਜ਼ਿੰਮੇਵਾਰ ਹੈ ਨੈਸ਼ਨਲ ਹਾਈਵੇ।
ਹੂੰ ਹੱਲ ਤਾਂ ਹੋਊਗਾ, ਜੇ ਗਾਹਾਂ ਤੋਂ ਨਿਕਲੂ ਫੇਰ ਹੀ ਹੋਊ।
ਇਹ ਨਹੀਂ ਹੁੰਦਾ ਹੱਲ।
ਬਾਈ ਪਿੱਛੇ ਜੀ ਲਾ ਵੀ ਪਾਣੀ ਪਿੱਛੇ ਨਾਲ
ਆਪਾਂ ਉੱਧਰ ਵੀ ਬਣਾ ਕੇ ਪਾਵਾਂਗੇ ਨਾ ਵੀਡੀਓ, ਨਾਲ ਜੋੜਾਂਗੇ ਉਹ ਵੀ ਗਾਹਾਂ ਵਾਲੀ ਵੀ।
ਕੱਲੀਆਂ ਪੁਲੀਆਂ ਤਾਂ ਚੱਲਦੀਆਂ ਨੇ।
ਇਹਦਾ ਚੱਲੀ ਜਾਂਦੇ ਨੇ, ਵਹਿਮ ਇਹਨਾਂ ਦਾ ਬਈ।
ਸਾਰੇ ਪਾਸੇ ਡੁੱਬ ਗਏ, ਆਪ ਦਾ ਡੁੱਬਣ ਲੱਗਿਆ ਫਿਰ ਭੱਜੇ। ਦੇਖਿਆ ਵੀ ਗੁਆਂਢੀ ਕੋਈ
ਤੇ ਆ ਦੂਜੇ ਪਾਸੇ ਇੱਕ ਸਾਈਡ ਤੇ ਪਿੰਡ ਹੈ ਤੇ ਇੱਕ ਪਾਸੇ ਫਸਲਾਂ ਜਿਹੜੀਆਂ ਡੁੱਬ ਚੁੱਕੀਆਂ ਨੇ ਵੀ ਤਾਂ ਡੁੱਬ ਚੁੱਕੀਆਂ ਨੇ ਉਹ ਨਾ। ਤੇ ਉੱਤੋਂ ਮੀਂਹ ਦਾ ਮਾਹੌਲ ਵੀ ਪੂਰਾ ਬਣਿਆ ਹੋਇਆ ਹੈਗਾ। ਤੇ ਜੇ ਪਾਣੀ ਪਿੱਛੋਂ ਛੁੱਟਦਾ ਤਾਂ ਸਾਰਾ ਪਿੰਡ ਵੀ ਉਧਰ ਦਾਤੇਵਾਸ ਪਿੰਡ ਹੈ ਜਿਹੜਾ ਡੁੱਬਣ ਦੇ ਕਿਨਾਰੇ ਹੀ ਜਾਇਦਾ। ਮੈਂ ਸਾਹਮਣੇ ਘਰ ਨੇ ਬਹੁਤ ਨੀਵੇਂ ਨੇ ਜਿਹੜਾ ਹੁਣ। ਤੇ ਆਹ ਸਾਈਡ ਤੇ ਫਾਰਮ ਪਾਏ ਹੋਏ ਹੈਗੇ, ਕਰੋੜ ਕਰੋੜ ਰੁਪਏ ਇਹਨਾਂ ਦੇ ਫਾਰਮ ਦੇ ਲੱਗਿਆ ਵੀ ਨਾ। ਇੱਧਰ ਕਈ ਫਾਰਮ ਨੇ, ਸ਼ੈਲਰ ਵਗੈਰਾ ਨੇ ਨਾ, ਤੇ ਕਾਫੀ ਕੁਛ ਡੁੱਬਣ ਦੇ ਵਿੱਚ ਆਉਂਦਾ ਬਈ। ਤੇ ਇੱਕ ਸਾਈਡ ਤੇ ਆਹ ਘਰਾਂ ਵਾਲੇ ਪਿਛਲੇ ਖੇਤਾਂ ਵਾਲੇ ਅੜੀ ਫੜੀ ਬੈਠੇ ਆ ਵੀ ਇਹ ਪੁਲੀਆਂ ਜਿਹੜੀਆਂ ਬੰਦ ਨੇ। ਤਾਂ ਦੋਸਤੋ ਇਹ ਪੁਲੀਆਂ ਚੱਲਦੀਆਂ ਨੇਗੀਆਂ, ਇਹਨਾਂ ਦਾ ਵਹਿਮ ਹੈਗਾ ਤੇ ਇਸ ਕਰਕੇ ਜਿਹੜਾ ਧਰਨਾ ਲੱਗਿਆ ਹੋਇਆ ਇੱਥੇ ਬਈ। ਇਹਨਾਂ ਨੇ ਤਿੰਨ ਤਿੰਨ ਵਾਰ ਨਾ ਫਿਰ ਹੱਲ ਹੋ ਜਾਊਗਾ ਬਈ। ਤਿੰਨ ਤਿੰਨ ਵਾਰ ਇਹਨਾਂ ਦੇ ਗਿੱਟਿਆਂ ਦੇ। ਆਹ ਲੋਕ ਕਿਹੜੇ ਖੜੇ ਹੈਗੇ, ਨਾਲ ਤਾਂ ਇਹ ਪਰੇਸ਼ਾਨ ਆ ਵਿਚਾਰੇ, ਕਿਤੇ ਜਾਣਾ ਹੁੰਦਾ ਕਿਸੇ ਨੇ, ਕਿਤੇ ਜਾਣਾ ਹੁੰਦਾ, ਤੇ ਸਾਰਿਆਂ ਨੂੰ ਦਿੱਕਤ ਆ ਰਹੀਆਂ ਨੇ। ਤੁਸੀਂ ਆਪ ਤਾਂ ਹੈਗੇ ਹੋ ਮੁਸੀਬਤ 'ਚ, ਤਾਂ ਦੂਜਿਆਂ ਨੂੰ ਵੀ ਚੱਕਰਾਂ 'ਚ ਪਾ ਰੱਖਿਆ ਨਾ। ਤਾਂ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਨਾਂ ਦੇ ਧਰ ਕੇ ਲੱਗਣ ਡਾਂਗਾਂ, ਹੱਲ ਹੋ ਜੇ ਇਹਨਾਂ ਦਾ, ਠੀਕ ਹੈ।